ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ, ਕਬਰ ਤੇ ਲਿਖ ਮਰਸਾਂ, ਨਹੀਂ ਓ ਢੋਲ ਵਫਾ ਕੀਤੀ। ਹੋ ਯਾਦਾਂ ਤੇਰੀਆਂ ਤੇ ਫੁੱਲ ਪਰਦੇਸੀਆਂ, ਮੈਂ ਸਾਹਾਂ 'ਚ ਪਰੋਣ ਲੱਗ ਪਈ। ਹੋ ਖੱਤ ਪਿਆ, ਮੈਂ ਕੱਲੀ ਬਹਿ ਕੇ ਰੋਣ ਲੱਗ ਪਈ।
ਇਹ ਜਿਸ ਕੁੜੀ ਨੂੰ ਤੁਸੀਂ ਗਾਉਂਦਿਆਂ ਸੁਣਿਆ, ਇਸ ਦਾ ਨਾਂ ਰਾਣੀ ਹੈ ਤੇ ਰਾਣੀ ਬਟਾਲਾ ਦੀ ਬੀਕੋ ਬਸਤੀ ਦੀ ਰਹਿਣ ਵਾਲੀ ਹੈ, ਜੋ ਆਪਣੇ ਪਰਿਵਾਰ ਦੇ ਨਾਲ ਬਾਜ਼ਾਰਾਂ ਦੇ ਵਿੱਚ ਸਮਾਨ ਵੇਚਦੀ ਹੈ ਤੇ ਇਸ ਤੋਂ ਇਲਾਵਾ ਉਹ ਵਿਆਹਾਂ ਸ਼ਾਦੀਆਂ ਦੇ ਵਿੱਚ ਆਪਣੇ ਪਰਿਵਾਰ ਸਮੇਤ ਜਾ ਕੇ ਗਾਉਂਦੀ ਵੀ ਹੈ। ਉਸ ਦੀ ਆਵਾਜ਼ ਨੂੰ ਲੋਕ ਪਸੰਦ ਕਰਦੇ ਨੇ, ਪਰ ਕਹਿ ਸਕਦੇ ਹਾਂ ਕਿ ਕਈ ਵਾਰੀ ਹੁਨਰ ਕਿਸੇ ਦੀ ਅਮੀਰੀ ਗਰੀਬੀ ਵੇਖ ਕੇ ਨਹੀਂ ਆਉਂਦਾ, ਸਗੋਂ ਇਹ ਤਾਂ ਇੱਕ ਰੱਬੀ ਰਹਿਮਤ ਹੁੰਦੀ ਹੈ ਜੋ ਇਸ ਕੁੜੀ ਰਾਣੀ ਨੂੰ ਮਿਲੀ ਹੈ। ਤਾਂ ਰਾਣੀ ਦਾ ਇਹ ਹੁਨਰ ਕੁਦਰਤੀ ਹੈ। ਇਸ ਨੂੰ ਨਾ ਤਾਂ ਨਿਖਾਰਨ ਲਈ ਕੋਈ ਗੁਰੂ ਮਿਲਿਆ ਹੈ ਤੇ ਨਾ ਹੀ ਇਸ ਨੇ ਖੁਦ ਕੋਈ ਰਿਹਰਸਲ ਕੀਤੀ ਹੈ। ਫਿਰ ਵੀ ਇਸ ਦੀ ਆਵਾਜ਼ ਇੰਨੀ ਪਿਆਰੀ ਹੈ ਕਿ ਬਿਨਾਂ ਤਾਲ ਅਤੇ ਸਾਜ਼ ਦੇ ਸੰਗੀਤ ਸੁਣਨ ਵਾਲੇ ਦੀ ਰੂਹ ਖੁਸ਼ ਕਰ ਦਿੰਦੀ ਹੈ। ਆਓ ਫਿਰ ਪਹਿਲਾਂ ਉਸ ਦੀ ਆਵਾਜ਼ ਨੂੰ ਆਪਾਂ ਸਾਰੇ ਰਲ ਕੇ ਫੇਰ ਸੁਣੀਏ।
ਹੋ ਯਾਦਾਂ ਤੇਰੀਆਂ ਤੇ ਫੁੱਲ ਪਰਦੇਸੀਆਂ, ਮੈਂ ਸਾਹਾਂ 'ਚ ਪਰੋਣ ਲੱਗ ਪਈ। ਹੋ ਖੱਤ ਪਿਆ, ਮੈਂ ਕੱਲੀ ਬਹਿ ਕੇ ਰੋਣ ਲੱਗ ਪਈ, ਮੈਂ ਕੱਲੀ ਬਹਿ ਕੇ ਰੋਣ ਲੱਗ ਪਈ। ਤੇਰੀਆਂ ਯਾਦਾਂ ਤੇਰੀ ਸਤਾਇਆ ਨਾ ਕਰ ਵੇ, ਰਵਾਇਆ ਨਾ ਕਰ ਵੇ, ਪਿਆਰ ਕਰਦੀ ਆਂ ਗਲ ਨਾਲ ਲਾਇਆ ਤਾਂ ਕਰ ਵੇ। ਸਾਣਾ ਵੇ ਮਰ ਮੁੱਕ ਜਾਣਾ ਵੇ, ਜੇ ਤੂੰ ਪਾ ਲਿਆ ਵਿਛੋੜਾ ਨਹੀਂ ਹੋਣਾ, ਤੈਨੂੰ ਚੈਨ ਮਿਲ ਜਾਣਾ, ਤੈਨੂੰ ਆ ਕੇ ਮੈਂ ਨਹੀਂ ਹੋਣਾ, ਇੱਕ ਦਿਨ ਮਿਲ ਜਾਣਾ, ਤੈਨੂੰ ਯਾਦ ਮੇਰੀ ਆਉਣੀ, ਇੱਕ ਦਿਨ ਮੈਂ ਨਹੀਂ ਹੋਣਾ। ਫਿਰ ਰਾਤ ਗਈ, ਫਿਰ ਸਾਲ ਗਿਆ, ਪਹਿਲਾ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ, ਹਰ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ। ਤੇਰੀ ਯਾਦ 'ਚ ਪਲ ਪਲ ਰੋਏ, ਯਾਦ 'ਚ ਪਲ ਪਲ ਰੋ ਰੋ ਕੇ, ਜੇ ਤੂੰ ਜਾਣ ਗਿਆ ਸਾਡੀ ਕਮਜ਼ੋਰੀ, ਹੋ ਫਾਇਦਾ ਲੈਣਾ ਨਜਾਇਜ਼ ਸੋਹਣਿਆ, ਜੇ ਤੂੰ ਜਾਣ ਗਇਓ ਸਾਡੀ ਕਮਜ਼ੋਰੀ। ਹੋ ਤੂੰ ਤਾਂ ਸੱਚੀ ਰੱਬ ਬਣ ਬਹਿ ਗਇਓ, ਤੇਰੇ ਤਾਂ ਸੱਚੀ ਰੱਬ ਬਣ ਬਹਿ ਗਇਓ, ਤੇਰੇ ਹੱਥ 'ਚ ਫੜਾਤੀ ਐ ਡੋਰੀ।
ਪਲਸਤਰ ਪਾ ਥੋੜਾ ਜਿਹਾ।
ਨਾ ਦਰ ਦਰ ਤੇ ਮਾਰਨ ਟੱਕਰਾਂ, ਨਾ ਦਰ ਦਰ ਤੇ ਮਾਰਨ ਟੱਕਰਾਂ, ਹੋ ਜਿਹੜਾ ਦੇ
ਰਾਣੀ ਆਪਣੀ ਇਸ ਗਾਇਕੀ ਬਾਰੇ ਕੀ ਕਹਿੰਦੀ ਹੈ, ਆਓ ਉਹਦੇ ਕੋਲ ਵੀ ਸੁਣਦੇ ਹਾਂ।
ਦਿਲ ਦੀ ਗੱਲ ਵੇ ਹੱਦ ਲੈ ਗਿਆ ਹੋਇਆ ਅੱਜ ਕੱਲ੍ਹ।
ਸ਼ੌਂਕ ਫਿਰ ਕਿਸ ਤਰ੍ਹਾਂ ਆਪਣਾ?
ਗਾਉਣ ਦਾ ਸ਼ੌਂਕ ਤੇ ਦਰਅਸਲ ਛੋਟੇ ਹੁੰਦੇ ਸੀਗਾ। ਛੋਟੇ ਹੁੰਦੇ ਅਸੀਂ ਟੀ ਵੀ 'ਚ ਵੇਖਦੇ ਸੀ, ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ। ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹੀ ਟਾਈਮ ਪਾਸ ਕਰਦੇ ਹਾਂ, ਮਤਲਬ ਗਾ ਗੂ ਕੇ ਘਰ ਦਾ ਕੰਮ ਕਰਦੇ ਹਾਂ ਅਤੇ ਫਿਰ ਗਾਉਂਦੇ ਰਹੀਦਾ।
ਕਹਿੰਦੇ ਤੁਹਾਡੀ ਫੈਮਿਲੀ 'ਚ ਵੀ ਕੋਈ ਗਾਉਂਦੇ ਆ ਸਾਰੇ?
ਹਾਂਜੀ, ਫੈਮਿਲੀ 'ਚ ਮੇਰਾ ਬ੍ਰਦਰ ਗਾਉਂਦਾ ਹੈ, ਇੱਕ ਮੇਰਾ ਦਿਓਰ ਗਾਉਂਦਾ ਹੈ, ਦੋ ਮੇਰੀ ਨਣਾਦਾਂ, ਰਲ ਕੇ ਗਾਉਂਦੇ ਅਸੀਂ।
ਤੇ ਉਹ ਫਿਰ ਕਦੋਂ ਗਾਉਣ ਦਾ ਮੌਕਾ ਮਿਲਦਾ ਇੱਥੇ ਜਦੋਂ ਕਲੋਨੀ 'ਚ ਤੁਸੀਂ ਆਪਣੀ ਕੋਈ?
ਕੋਈ ਵਿਆਹ ਸ਼ਾਦੀ ਹੁੰਦੀ, ਕੋਈ ਫੰਕਸ਼ਨ ਹੁੰਦਾ, ਕਿਸੇ ਦਾ ਜਨਮ ਦਿਨ ਹੁੰਦਾ, ਤਾਂ ਫਿਰ ਅਸੀਂ ਰਲ ਕੇ ਗਾਉਂਦੇ ਹਾਂ। ਕਰੀਦਾ ਆ, ਪਰ ਕੁਛ ਕਹਿੰਦੇ ਨਹੀਂ ਆ, ਕਹਿੰਦੇ ਠੀਕ ਹੈ, ਆਪਣਾ ਹੁਨਰ ਹੈ, ਕੁਛ ਨਹੀਂ ਹੁੰਦਾ, ਗਾਓ। ਜਦੋਂ ਵਿਹਲੇ ਰਹੀ ਤਾਂ ਥੋੜ੍ਹਾ ਬਹੁਤਾ ਤਾਂ ਗਾ ਹੀ ਲਈਦਾ।
ਕਿਹੜਾ ਸਮਾਨ ਵੇਚਣ ਜਾਂਦੇ ਪਿੰਡਾਂ 'ਚ ਤੁਸੀਂ?
ਮਨਿਆਰੀ ਦਾ ਸਮਾਨ ਵੇਚਦੇ, ਮੇਕਅਪ ਦਾ। ਜਦੋਂ ਵਿਹਲੇ ਹੋ ਜਾਏ ਫਿਰ ਥੋੜ੍ਹਾ ਬਹੁਤਾ ਗਾ ਲਈਦਾ।
ਕਿਹੜਾ ਉਹ?
ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ, ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ, ਫਿਰ ਛੱਲੇ ਛੁੱਲੇ ਗਾਉਂਦੇ ਆ।
ਛੱਲੇ ਦਾ ਛੋਟਾ ਜਿਹਾ ਕੋਈ ਸੁਣਾ ਦਿਓ ਸਾਨੂੰ, ਛੋਟਾ ਜਿਹਾ ਕੋਈ, ਜ਼ਿਆਦਾ ਨਹੀਂ ਵੱਡਾ।
ਪਹਿਲੀ ਹੋਟਲ ਤੋਂ ਚਾਹ ਪੀਤੀ, ਪਹਿਲੀ ਹੋਟਲ ਤੋਂ ਚਾਹ ਪੀਤੀ, ਹੋ ਪਹਿਲੀ ਹੋਟਲ ਤੋਂ ਚਾਹ ਪੀਤੀ, ਕਬਰ ਤੇ ਲਿਖ ਮਰਸਾਂ, ਨਹੀਂਓ ਢੋਲੇ ਵਫਾ ਕੀਤੀ, ਹੋ ਨਹੀਂਓ ਢੋਲੇ ਵਫਾ ਕੀਤੀ। ਤੇ ਇਹ ਵੀ ਲਾਗੇ ਖਲੋਂਦੇ, ਕਹਿੰਦੇ ਚੰਗਾ ਹੀ ਹੈ, ਚਲੋ ਕੁਛ ਆਉਂਦਾ ਹੈ, ਹੁਨਰ ਹੈ ਤੇ ਅੱਗੇ ਵਿਖਾਓ ਹੁਨਰ, ਠੀਕ ਹੈ, ਸਪੋਰਟ ਠੀਕ।
ਰਾਣੀ ਨੇ ਦੱਸਿਆ ਕਿ ਉਸਦੇ ਪਰਿਵਾਰ ਵਿੱਚ ਲਗਭਗ ਸਾਰੇ ਹੀ ਗਾਉਂਦੇ ਨੇ ਤੇ ਉਸਨੇ ਵੀ ਆਪਣੇ ਭੈਣ ਭਰਾਵਾਂ ਵੱਲ ਵੇਖ ਕੇ ਹੀ ਗਾਉਣਾ ਸ਼ੁਰੂ ਕਰ ਦਿੱਤਾ। ਉਹ ਬਾਜ਼ਾਰਾਂ ਵਿੱਚ ਛੋਟਾ ਮੋਟਾ ਸਮਾਨ ਵੇਚਦੇ ਅਤੇ ਫਿਰ ਕਦੇ-ਕਦੇ ਉਹ ਇਸ ਤੋਂ ਇਲਾਵਾ ਵਿਆਹਾਂ ਸ਼ਾਦੀਆਂ ਵਿੱਚ ਇਕੱਠੇ ਹੋ ਕੇ ਗਾਉਂਦੇ ਵੀ ਨੇ। ਹਰ ਕੋਈ ਉਹਨਾਂ ਦੀ ਆਵਾਜ਼ ਨੂੰ ਪਸੰਦ ਕਰਦਾ ਹੈ। ਰਾਣੀ ਦਾ ਪਤੀ ਵੀ ਕਹਿੰਦਾ ਹੈ ਕਿ ਰਾਣੀ ਦੀ ਆਵਾਜ਼ ਬਹੁਤ ਮਿੱਠੀ ਹੈ ਤੇ ਉਹ ਅਤੇ ਉਸਦਾ ਪਰਿਵਾਰ ਹਮੇਸ਼ਾ ਉਸ ਨੂੰ ਸਪੋਰਟ ਕਰਦੇ ਨੇ।
ਸਪੋਰਟ ਸਰ ਆਪਣਾ ਹੁਨਰ ਹੈ, ਦਿਖਾਓ ਕੋਈ, ਬਚਪਨ ਤੋਂ ਹੀ ਹੈ ਸਰ। ਇਹ ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ, ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ, ਉਹ ਫਿਰ ਤੁਹਾਨੂੰ ਪਤਾ ਹੀ ਹੈ ਚੱਲਦਾ ਹੀ ਹੈ। ਆਪਣੀ ਲਹਿਰ 'ਚ ਲੱਗੇ ਰਹਿੰਦੇ, ਜਦੋਂ ਗਾਈ ਜਾਂਦੇ, ਕਦੇ ਰੋਟੀ ਬਣਾਉਣ ਲੱਗਿਆ, ਕਦੇ ਜਾਣ ਲੱਗਿਆ, ਕੋਈ ਗੱਲ ਨਹੀਂ ਸਰ। ਅਸੀਂ ਤਾਂ ਚਾਹੁੰਦੇ ਆਪਣਾ ਹੁਨਰ ਹੈ ਉਹ ਦਿਖਾਵੇ, ਪੂਰੀ ਦੁਨੀਆ ਤੱਕ ਪਹੁੰਚੇ ਅਤੇ ਲੋਕ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਚੱਕੇਗਾ, ਸਪੋਰਟ ਕਰੇਗਾ, ਫਿਰ ਹੀ ਅਗਾਂਹ ਵਧਣਗੇ।
ਸੋ ਹੁਨਰ ਪਛਾਣਨ ਵਾਲੇ ਹੁਨਰ ਪਛਾਣ ਲੈਂਦੇ ਨੇ। ਲੋੜ ਹੈ ਕਿ ਇਸ ਤਰੀਕੇ ਦੀਆਂ ਗਰੀਬ ਬਸਤੀਆਂ ਜਿਹੜੀਆਂ ਛੋਟੇ ਕਸਬਿਆਂ ਦੇ ਵਿੱਚ ਹੁੰਦੀਆਂ ਨੇ, ਉੱਥੇ ਵੀ ਕਦੇ ਇਹੋ ਜਿਹਾ ਹੁਨਰ ਦਿਸੇ ਤਾਂ ਉਸ ਨੂੰ ਅੱਗੇ ਲਿਆਉਣ ਦਾ ਉਪਰਾਲਾ ਜ਼ਰੂਰ ਹੋਣਾ ਚਾਹੀਦਾ ਆ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਰਾਣੀ ਦੀ ਮਦਦ ਕਰਨੀ ਚਾਹੀਦੀ ਹੈ ਤਾਂ ਜ਼ਰੂਰ ਰਾਣੀ ਦੀ ਇਸ ਪੱਖੋਂ ਮਦਦ ਕੀਤੀ ਜਾਵੇ ਤਾਂ ਕਿ ਉਹ ਇੱਕ ਵਧੀਆ ਗਾਇਕਾ ਬਣ ਕੇ ਹੋਰ ਵੀ ਆਪਣੇ ਹੁਨਰ ਨੂੰ ਨਿਖਾਰ ਸਕੇ ਅਤੇ ਇਸ ਫੀਲਡ ਵਿੱਚ ਜਾ ਕੇ ਜਿਵੇਂ ਅੱਜ ਕੱਲ੍ਹ ਦੇ ਗਾਇਕ ਬਹੁਤ ਸਾਰਾ ਪੈਸਾ ਕਮਾ ਰਹੇ ਨੇ, ਰਾਣੀ ਦਾ ਵੀ ਸ਼ਾਇਦ ਇਹ ਕਸਬ ਉਸਦੇ ਬਾਜ਼ਾਰਾਂ ਵਿੱਚ ਸਮਾਨ ਵੇਚਣ ਨਾਲੋਂ ਜ਼ਿਆਦਾ ਚੱਲ ਜਾਵੇ।